ਅੰਕਲ ਜੀ, ਕਿੰਨੀ ਉਮਰ ਹੋ ਗਈ ਜੀ?
ਚੌਂਹਠ ਸਾਲ ਹੋ ਗਏ ਜੀ ਪੂਰੇ।
ਠੀਕ ਹੈ ਜੀ, ਤੇ ਪਹਿਲਾਂ ਨੌਕਰੀ ਕੀਤੀ ਹੋਈ ਹੈ ਜੀ?
ਹਾਂਜੀ ਹਾਂਜੀ, ਕਲੈਰੀਕਲ ਪੋਸਟ 'ਤੇ ਸੀਗਾ ਮੈਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਰਮਪੁਰਾ।
ਹਾਂਜੀ, ਠੀਕ ਹੈ ਜੀ।
ਉੱਥੋਂ ਜਨਵਰੀ ਦੋ ਹਜ਼ਾਰ ਵੀਹ 'ਚ ਵੀਹ 'ਚ ਰਿਟਾਇਰ ਹੋਇਆ ਮੈਂ।
ਤੁਹਾਡੀ ਤਾਂ ਜੀ ਮੰਨ ਲਓ ਪੈਨਸ਼ਨ ਵੀ ਆਉਂਦੀ, ਤੁਹਾਨੂੰ ਇੱਧਰ ਆਉਣ ਦੀ ਲੋੜ ਵੀ ਨਹੀਂ ਸੀਗੀ, ਹਨਾ?
ਬਸ ਇਹ ਸ਼ੌਂਕ ਹੈ ਪਹਿਲਾਂ ਤੋਂ ਬਾਗ ਦਾ।
ਤੇ ਪਰ ਤੁਹਾਡਾ ਮਨ ਦਾ ਸ਼ੌਂਕ ਹੈ ਇਹ, ਹਨਾ ਜੀ? ਹਾਂਜੀ ਹਾਂਜੀ।
ਹਾਂਜੀ, ਆਪਣੇ ਬਹੁਤ ਵਧੀਆ ਬਾਗ।
ਤੇ ਤੇ ਸਾਰਾ ਤੁਸੀਂ ਦੇਖਦੇ ਹੋ ਲੇਬਰ ਦੇ ਉੱਤੇ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਲਓ ਬਈ, ਤੇ ਨੌਜਵਾਨਾਂ ਨੂੰ ਦੱਸ ਦਿਓ ਮਾੜਾ ਕੀ ਸੁਨੇਹਾ ਦਿਓ, ਜਿਹੜੇ ਕਹਿੰਦੇ ਹਾਏ ਕੋ ਹੈ ਨਹੀਂਗਾ ਇੱਥੇ ਪੰਜਾਬ 'ਚ, ਹੈ ਨਹੀਂਗਾ ਜਾਂ ਨੌਕਰੀ ਹੈ ਨਹੀਂ ਜਾਂ ਜ਼ਮੀਨ ਘੱਟ ਹੈ, ਕੀ ਕਰੀਏ?
ਆਪ ਸਾਰੇ ਹੈਂ ਜੇ ਤਾਂ ਚਿੱਟਾ ਕੁੜਤਾ ਪਜਾਮਾ ਪਾ ਕੇ ਅਤੇ ਜੀਨਾਂ ਪਾ ਕੇ ਮੋਟਰਸਾਈਕਲ ਚਲਾਉਣੇ, ਫਿਰ ਤਾਂ ਕੁਛ ਵੀ ਨਹੀਂ।
ਹਾਂਜੀ,
ਜੇ ਖੇਤ ਜਾਣਾ ਫਿਰ ਸਾਰਾ ਕੁਛ ਹੀ ਹੈ।
ਸਾਰਾ ਕੁਛ ਹੀ ਹੈ।
ਹਾਂ
ਨਾਲੇ ਅੰਕਲ ਕਹਿੰਦੇ ਚਾਰ ਪਾਣੀ ਲਾ ਕੇ ਬੇਰੀ ਪੱਕ ਜਾਂਦੀ ਹੈ, ਤੇ ਜਿਹੜੀ ਮੈਂ ਕਟਾਈ ਦਾ ਖਰਚਾ ਕਰਦਾ, ਲੇਬਰ ਦਾ ਖਰਚਾ ਕਰਦਾ, ਉਹ ਸਾਰਾ ਇਹਦਾ ਬਾਲਣ ਵਿਕ ਕੇ ਪੂਰਾ ਹੋ ਜਾਂਦਾ, ਹਨਾ ਜੀ?
ਹਾਂ, ਪੂਰਾ ਹੋ ਜਾਂਦਾ। ਹਾਂਜੀ, ਪੂਰਾ ਹੋ
ਤੇ ਜਿਹੜੇ ਨੇ ਪਹਿਲੀ ਵਾਰ ਲਾਉਣਾ, ਕਿੰਨੇ ਤੋਂ ਸਟਾਰਟ ਕਰੇ? ਅੱਧਾ ਕਿੱਲਾ ਕਿੱਲਾ ਲਾ ਕੇ ਦੇਖ ਲਈ ਜੀ।
ਜਾਂਦਾ। ਭਾਜੀ ਦੋ ਬੂਟੇ ਲਾ ਲਏ, ਸਾਲ ਸਾਲ 'ਚ ਪਤਾ ਲੱਗ ਜੂ ਉਹਨੂੰ।
ਅੱਛਾ, ਇੱਕ ਬੂਟੇ ਤੋਂ ਵੀ ਵੇਚ ਕੇ ਕਮਾ ਸਕਦਾ।
ਹਾਂ, ਸਾਲ ਤੋਂ ਪਤਾ ਲੱਗ ਜੂ ਇਹ ਕੀ ਲੱਗਿਆ। ਘਰ ਦੇ ਘਰ ਘਰ ਦੇ ਜਿੰਨੇ ਮਰਜ਼ੀ ਖਾਈ ਜਾਣ, ਸਾਲ 'ਚ ਸਾਲ ਮੁੱਕਦਾ ਨਹੀਂ। ਇੱਕ ਇੱਕ ਬੂਟਾ ਵੀ ਇੱਕ ਜਿਵੇਂ ਮਰਜ਼ੀ ਤੋੜੀ ਜਾਣ।
ਠੀਕ। ਲਓ ਬਈ ਦੋਸਤੋ, ਅੰਕਲ ਦੀ ਮਿਹਨਤ ਨੂੰ ਦਾਦ ਦਿੰਦੇ ਆ ਤੇ ਸ਼ੇਅਰ ਕਰ ਦਿਓ।
ਹਾਂ, ਜੇ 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 ਵਪਾਰਕ ਤੌਰ 'ਤੇ ਲਾਉਣਾ ਫਿਰ ਘੱਟੋ ਘੱਟ ਅੱਧਾ ਕਿੱਲਾ ਲਾਓ ਅਤੇ ਆਪ ਵੇਚੋ, ਬਸ ਇੱਕ ਇਹ ਹੈ ਸ਼ਰਤ।
ਤੇ ਆਪ ਅੱਧਾ ਕਿੱਲਾ ਉਹ ਤੇ ਪੂਰਾ
ਜੇ ਤੁਸੀਂ ਠੇਕੇ ਹਾਂ, ਜੇ ਤੁਸੀਂ ਆਖਿਆ ਮੈਂ ਠੇਕੇ 'ਤੇ ਦੇਣਾ ਫੇਰ ਨਾ, ਮੇਰੀ ਮੇਰੀ ਮੈਂ ਨਹੀਂ ਕਹਿੰਦਾ ਵੀ ਠੇਕੇ 'ਤੇ ਦੇ ਕੇ ਤੁਸੀਂ ਇਹਦੇ 'ਚ ਕਮਾਓਗੇ।
ਤੁਸੀਂ ਵੀ ਰੇ ਉੱਥੋਂ ਲਾ ਕੇ ਨਾ ਰੱਖਦੇ ਹੋ ਕੰਡਾ ਜੀ। ਹਾਂ, ਠੇਕਾ ਲੱਖ ਸਵਾ ਲੱਖ 'ਚ ਚੜ੍ਹਨਾ, ਹਨਾ ਜੀ?
ਕਿ ਨਾ, ਹਾਂ, ਲੱਖ ਉਹ ਲੱਖ ਉਹ ਜਿਹੜਾ ਚੜ੍ਹਨਾ ਜਿਹੜਾ ਮਤਲਬ ਕਿ ਕਿਸੇ ਖਾਸ ਪੁਆਇੰਟ 'ਤੇ, ਨਹੀਂ ਤਾਂ ਇਹ ਸੱਠ ਪੰਜਾਹ ਸੱਠ ਹਜ਼ਾਰ 'ਚ ਹੀ ਰਹਿ ਜਾਂਦੇ ਆ।
ਠੀਕ ਹੈ। ਮੰਨ ਲਓ ਜਿਹਦੇ ਕੋਲ ਜ਼ਮੀਨ ਘੱਟ ਆ, ਉਹ ਅੱਧਾ ਕਿੱਲਾ ਕਿੱਲਾ ਲਾ ਕੇ ਦੇਖ ਲਿਆ, ਆਪ ਵੇਚੇ, ਹਨਾ ਜੀ? ਜੇ ਆਪ ਵੇਚਿਆ ਜੀ ਉਹਨੇ ਰੇਹੜੀ ਤੇ ਲਾ ਕੇ, ਫਿਰ ਤਾਂ ਡੇਢ ਦੋ ਲੱਖ ਨੂੰ ਹੱਥ ਮਾਰੂਗਾ ਜੀ।
ਆਪ ਵਿੱਚ ਉਹ ਹਾਂ ਹਾਂ, ਫੇਰ ਮਾਰੂਗਾ।
ਹਾਂ, ਬੋਲੀ ਤੇ ਹੁਣ ਅੰਕਲ ਕਹਿੰਦੇ ਚਾਲੀ ਰੁਪਏ ਰੇਟ ਹੈਗਾ ਇਹਦਾ, ਪੰਜਾਹ ਰੁਪਏ ਵੀ ਵਿਕਿਆ।
ਹਾਂ
ਠੀਕ ਹੈ ਜੀ,
ਹਾਂ, ਕੁਆਲਿਟੀ ਕੁਆਲਿਟੀ ਵਿਕਦੀ ਹੈ, ਕੁਆਲਿਟੀ ਦਾ ਰੇਟ ਹੈ। ਤੁਸੀਂ ਕੁਆਲਿਟੀ ਬਣਾ ਕੇ ਲਿਜਾਓਗੇ, ਕੁਆਲਿਟੀ ਪੈਦਾ ਕਰੋਗੇ ਤਾਂ ਕੁਆਲਿਟੀ ਦਾ ਰੇਟ ਮਿਲੂਗਾ ਤੁਹਾਡਾ, ਨਾ ਹੋਊਗਾ ਤਾਂ ਮਿਲੂਗਾ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਧੰਨਵਾਦ।